ਜਿਨ੍ਹਾਂ ਦੇ ਕੰਮ ਬਣਨ ਤੋਂ ਪਹਿਲਾਂ ਵਿਗੜ ਜਾਂਦੇ ਨੇ ਜਾਂ ਜਿਨ੍ਹਾਂ ਦੇ ਘਰ ਵਿੱਚ ਜਦੋਂ ਇਹ ਕਿਸੇ ਕਾਰਜ ਵਾਸਤੇ ਤੁਰਦੇ ਹਨ, ਉਹਨਾਂ ਨੂੰ ਪਹਿਲਾਂ ਆਵਾਜ਼ ਆ ਜਾਂਦੀ ਹੈ ਕਿ ਇਹ ਕਾਰਜ ਨਹੀਂ ਹੋਵੇਗਾ। ਜਦੋਂ ਉਹ ਕਿਸੇ ਵੀ ਕੰਮ ਨੂੰ ਆਰੰਭ ਕਰਦੇ ਨੇ, ਪਹਿਲਾਂ ਹੈਨਾ ਵਰਤ ਜਾਂਦੀ ਹੈ, ਪਹਿਲਾਂ ਹੀ ਨਾ ਹੋ ਜਾਂਦੀ ਹੈ। ਜਿਨ੍ਹਾਂ ਘਰਾਂ ਵਿੱਚ ਇਹ ਕੁਝ ਹੋ ਰਿਹਾ, ਖਾਲਸਾ ਜੀ ਉਹਨਾਂ ਨੂੰ ਬੇਨਤੀ ਹਦਾਇਤ ਹੈ ਸੱਚੇ ਪਾਤਸ਼ਾਹ ਦੀ ਕਿ ਦਸਮ ਪਾਤਸ਼ਾਹ ਦੀ ਬਾਣੀ ਦੇ ਅਭਿਆਸ ਕਰੋ, ਆਪਣੇ ਘਰ ਵਿੱਚ ਬਾਣੀ ਲਾ ਕੇ ਰੱਖੋ। ਮਹਾਰਾਜ ਜੀ ਮਹਾਰਾਜ ਜੀ ਦੀ ਪਵਿੱਤਰ ਬਾਣੀ ਸ੍ਰੀ ਜਾਪ ਸਾਹਿਬ ਜੀ ਦੇ ਅਭਿਆਸ ਕਰ ਲਵੋ, ਨਹੀਂ ਕਰ ਸਕਦੇ ਸ੍ਰੀ ਚੌਪਈ ਸਾਹਿਬ ਦੇ ਜਾਪ ਕਰ ਲਵੋ। ਮਹਾਰਾਜ ਦੀ ਬਾਣੀ ਐਸੀ ਬਲ ਵਾਲੀ ਹੈ ਕਿ ਤੁਹਾਡੇ ਘਰ ਵਿੱਚ ਜਿਹੜੀਆਂ ਚੀਜ਼ਾਂ ਜਿਹੜੇ ਕਰਮਾਂ ਦੇ ਡੇਰੇ ਲਾ ਬੈਠੇ ਨੇ, ਉਹਨਾਂ ਨੂੰ ਨਾਸ ਕਰ ਦਿੰਦੀ ਹੈ ਦਸਮ ਪਾਤਸ਼ਾਹ ਦੀ ਬਾਣੀ। ਇਹ ਬੀਰ ਰਸੀ ਬਾਣੀ ਵਿੱਚ ਐਸਾ ਪ੍ਰਤਾਪ, ਐਸਾ ਬਲ ਹੈ, ਇਹ ਜੇ ਮਰਿਆਦਾ ਅਨੁਸਾਰ ਕੀਤੀ ਜਾਵੇ, ਜੇ ਇਹ ਪ੍ਰੇਮ ਨਾਲ ਕੀਤੀ ਜਾਵੇ ਤੇ ਬਹੁਤ ਸਮਾਂ ਲਾਉਣ ਦੀ ਲੋੜ ਨਹੀਂ। ਦੋ ਚਾਰ ਦਿਨ ਜਾਂ ਦੋ ਹਫ਼ਤਿਆਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਬਾਣੀ ਦਾ ਕੋਈ ਅਸਰ ਹੈ ਜਾਂ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਇਹ ਬੀਰ ਰਸੀ ਬਾਣੀ, ਚੰਡੀ ਦੀ ਵਾਰ ਦਾ ਪਾਠ ਜੇ ਕੋਈ ਗੁਰਸਿੱਖ ਅੰਮ੍ਰਿਤ ਵੇਲੇ ਕਰਦਾ ਹੈ, ਰਿੱਧੀਆਂ ਸਿੱਧੀਆਂ ਉਸ ਦੇ ਘਰ ਵਰਤ ਜਾਣਗੀਆਂ। ਜੇ ਕੋਈ ਚੰਡੀ ਦੀ ਵਾਰ ਦਾ ਪਾਠ ਗੁਰਮੁਖ ਪਿਆਰਾ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਨਿਤਨੇਮ ਦੇ ਬਾਣੀਆਂ ਦੇ ਵਿੱਚ ਸ਼ਾਮਲ ਕਰਦਾ ਹੈ, ਉਸ ਘਰੇ ਦੁੱਧ ਪੁੱਤ ਦੀ ਕਮੀ ਨਹੀਂ ਰਹਿੰਦੀ, ਉਸ ਘਰੇ ਰਿਜ਼ਕ ਦੀ ਕਮੀ ਨਹੀਂ ਰਹਿੰਦੀ ਤੇ ਉਸ ਘਰੇ ਕੋਈ ਜਾਦੂ ਟੂਣਾ, ਕੋਈ ਕਾਲਾ ਇਲਮ ਨਹੀਂ ਚੱਲ ਸਕਦਾ, ਕਿਉਂਕਿ ਚੰਡੀ ਦੀ ਵਾਰ ਦੀ ਬਾਣੀ ਵਿੱਚ ਸਤਿਗੁਰੂ ਨੇ ਐਸੀ ਬਰਕਤ ਭਰੀ ਹੈ। ਇਹ ਚੰਡੀ ਦੀ ਵਾਰ ਦੇ ਜਾਪ ਕਰਕੇ ਸਾਡੇ ਗੁਰਸਿੱਖ, ਸਾਡੇ ਸਿੰਘ ਸਵਾ ਸਵਾ ਲੱਖ ਨਾਲ ਲੜੇ ਨੇ, ਦਸ ਲੱਖ ਦੇ ਘੇਰੇ ਨੂੰ ਚੀਰ ਕੇ ਫੌਜਾਂ ਨਿਕਲ ਗਈਆਂ ਨੇ। ਇਹ ਚੰਡੀ ਦੀ ਬਾਣੀ ਦਾ ਐਸਾ ਪ੍ਰਤਾਪ ਹੈ, ਦਸਵੇਂ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਐਸਾ ਪ੍ਰਤਾਪ ਸੀ। ਕਹਿੰਦੇ ਇੱਕ ਗੁਰਸਿੱਖ ਪਿਆਰਾ, ਕਿਸੇ ਨੇ ਵਾਰਤਾ ਸੁਣਾਈ ਕਿ ਬਾਹਰ ਇੱਕ ਦੇਸ਼ 'ਚ ਕਿਤੇ ਅਰਬ ਕੰਟਰੀ ਦੇ ਵਿੱਚ ਗੁਰਸਿੱਖ ਸੀ, ਉਹ ਡਰਾਈਵਰ ਸੀ ਤੇ ਉਹਨੂੰ ਨਾ ਜਦੋਂ, ਕਿਉਂਕਿ ਉੱਥੇ ਲੋਕ ਜ਼ਿਆਦਾਤਰ ਦੇਹਾਂ ਨੂੰ ਮਿੱਟੀ 'ਚ ਦੱਬ ਦਿੰਦੇ ਨੇ, ਤੇ ਇਹ ਮੰਨਣਾ ਹੈ ਕਿ ਜਦੋਂ ਜਿਹੜੀਆਂ ਰੂਹਾਂ ਕਿਸੇ ਗਲਤੀ ਕਰਕੇ ਜਾਂ ਕਿਸੇ ਕਾਰਨ ਕਰਕੇ ਉੱਤੇ ਨਹੀਂ ਪਹੁੰਚਦੀਆਂ, ਉਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ, ਉਹ ਫਿਰ ਇੱਥੇ ਰਹਿ ਕੇ ਬਦਰੂਹਾਂ ਬਣਦੀਆਂ ਨੇ, ਉਹ ਲੋਕਾਂ ਨੂੰ ਤੰਗ ਕਰਦੀਆਂ ਨੇ। ਉਹ ਗੁਰਮੁਖ ਪਿਆਰਾ ਕਹਿੰਦਾ ਕਿ ਮੈਂ ਨਾ ਗੱਡੀ ਦੇ ਵਿੱਚ ਸੁੱਤਾ ਸੀ, ਬੰਦਿਆਂ ਨੂੰ ਉਤਾਰ ਕੇ, ਰਾਤ ਦੀ ਡਿਊਟੀ ਸੀ, ਤੇ ਮੈਨੂੰ ਇੱਦਾਂ ਲੱਗਾ ਕਿਸੇ ਨੇ ਮੇਰਾ ਗਲਾ ਫੜ ਕੇ ਨੱਪਤਾ। ਮੇਰੇ ਕੋਲ ਨਾ ਆਵਾਜ਼ ਨਿਕਲੀ, ਨਾ ਮੇਰੇ ਹੱਥ ਹੀ ਗਲੇ ਤੱਕ ਪਹੁੰਚੇ, ਨਾ ਕੋਈ ਉੱਥੇ ਬੰਦਾ ਹੈ, ਨਾ ਕੋਈ ਹੈ ਪਿੱਛੇ ਵੀ ਜਿਹਨੇ ਮੈਨੂੰ ਖਿੱਚਿਆ ਹੋਵੇ, ਫੜਿਆ ਹੋਵੇ, ਪਰ ਮੇਰਾ ਸਰੀਰ ਜਿਹੜਾ ਉਹ ਹਿੱਲ ਨਹੀਂ ਸਕਿਆ। ਕਹਿੰਦੇ ਉਸ ਵੇਲੇ ਮਲਕ ਮੈਂ ਮੈਨੂੰ ਇਹ ਲੱਗਾ ਕਿ ਸ਼ਾਇਦ ਕੋਈ ਚੀਜ਼ ਮੈਨੂੰ ਮਾਰ ਰਹੀ ਹੈ। ਕਹਿੰਦੇ ਮੈਂ ਡਰ ਗਿਆ, ਤਬਕ ਗਿਆ, ਪਰ ਮੇਰਾ ਸਰੀਰ ਦੇ ਵਿੱਚ ਵਸ ਨਹੀਂ, ਬਲ ਨਹੀਂ ਆਇਆ ਕਿ ਮੈਂ ਆਪਣੇ ਸਰੀਰ ਨੂੰ ਕਿਸੇ ਤੋਂ ਛੁਡਾ ਸਕਾਂ।
ਕਹਿੰਦੇ ਉਸ ਵੇਲੇ ਮੈਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਸ਼ੁਰੂ ਕੀਤਾ। ਕਹਿੰਦਾ ਮੈਨੂੰ ਦੋ ਮਿੰਟ ਕਰਦਿਆਂ ਰਿਹਾ ਮੈਂ ਵਾਹਿਗੁਰੂ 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 ਸੁਤੇ ਸਿੱਧ ਕਹਿੰਦਾ ਸ਼ੁਰੂ ਕੀਤਾ ਤੇ ਉਸੇ ਵੇਲੇ ਉਹ ਦਬਾਅ ਜਿਹੜਾ ਸੀ ਉਹ ਖਤਮ ਹੋ ਗਿਆ ਤੇ ਮੈਂ ਬਿਲਕੁਲ ਠੀਕ ਹੋ ਗਿਆ। ਮੈਂ ਗੱਡੀ ਚੋਂ ਬਾਹਰ ਨਿਕਲ ਕੇ ਦੂਰ ਜਾ ਕੇ ਖਲੋ ਗਿਆ। ਮੈਂ ਡਰ ਗਿਆ ਸੀ ਮੇਰੇ ਨਾਲ ਕੀ ਹੋਇਆ। ਉਹ ਕਹਿੰਦਾ ਮੈਂ ਪੰਜਾਬ ਇੱਥੇ ਫੋਨ ਕੀਤਾ, ਆਪਣੇ ਘਰੇ ਦੱਸਿਆ ਤੇ ਮੇਰੇ ਮਾਤਾ ਜੀ ਬੜੇ ਅਭਿਆਸੀ ਸਨ ਬਾਣੀ ਦੇ। ਉਹਨਾਂ ਨੇ ਕਿਹਾ, ਪੁੱਤਰ ਮੈਂ ਗੁਰਸਿੱਖਾਂ ਨੂੰ ਪੁੱਛ ਕੇ ਦੱਸੂੰਗੀ, ਤੂੰ ਉਹ ਬਾਣੀ ਦਾ ਜਾਪ ਕਰਿਆ ਕਰੀ। ਕਹਿੰਦੇ ਇੱਕ ਗੁਰਮੁਖ ਸੀਗੇ ਗੁਰੂ ਘਰ ਆਉਣ ਵਾਲੇ, ਉਹਨਾਂ ਨੇ ਕਿਹਾ ਕਿ ਮੇਰੇ ਬੱਚੇ ਦੇ ਨਾਲ ਉੱਥੇ ਇੱਦਾਂ ਹੋਇਆ। ਉਹਨਾਂ ਗੁਰਮੁਖਾਂ ਨੇ ਕਿਹਾ ਕਿ ਉਹਨਾਂ ਨੂੰ ਕਹਿ ਵੀ ਜਪ- ਚੰਡੀ ਦੀ ਵਾਰ ਦਾ ਪਾਠ ਕਰਿਆ ਕਰ, ਇੱਕ ਪਾਠ ਕਰਕੇ ਹੀ ਘਰੋਂ ਨਿਕਲਣਾ। ਉਹਨਾਂ ਨੇ ਆਪਣੇ ਬੱਚੇ ਨੂੰ ਉੱਦਾਂ ਹੀ ਦੱਸਿਆ ਕਿ ਭਾਈ ਤੂੰ ਚੰਡੀ ਦੀ ਵਾਰ ਦਾ ਪਾਠ ਕਰਿਆ ਕਰ ਤੇ ਆਪੇ ਬਰਕਤ ਕਿਰਪਾ ਵਰਤ ਜਾਵੇਗੀ। ਉਹ ਸਿੰਘ ਨੇ ਦੱਸਿਆ ਕਿ ਜਿਸ ਦਿਨ ਤੋਂ ਮੈਂ ਚੰਡੀ ਦੀ ਵਾਰ ਦਾ ਪਾਠ ਸ਼ੁਰੂ ਕੀਤਾ ਤੇ ਮੇਰੇ ਲਾਗੇ ਇਹੋ ਜਿਹੀ ਕੋਈ ਚੀਜ਼ ਤਾਂ ਕੀ, ਕੋਈ ਇਹੋ ਜਿਹਾ ਫੁਰਨਾ ਵੀ ਉਸ ਤੋਂ ਬਾਅਦ ਨਹੀਂ ਆਇਆ। ਤੇ ਚੰਡੀ ਦੀ ਵਾਰ ਦੇ ਨਾਲ ਮੇਰਾ ਮਨ ਐਸਾ ਕਰੜਾ, ਐਸਾ ਨਿਡਰ ਹੋ ਗਿਆ ਕਿ ਮੇਰੇ ਅੰਦਰੋਂ ਹਰ ਇੱਕ ਚੀਜ਼ ਦਾ ਡਰ ਖਤਮ ਹੋ ਗਿਆ। ਮੈਂ ਲੋਕਾਂ ਨੂੰ ਇਹ ਕਹਿਣ ਲੱਗ ਪਿਆ ਕਿ ਮੌਤ ਆਣੀ ਹੈ, ਮੌਤ ਤਾਂ ਕੋਲ ਖਲੋਤੀ ਹੈ, ਇਹਨੇ ਤਾਂ ਸਿਰਫ ਖਿੱਚਣਾ ਹੈ ਸਾਨੂੰ, ਪਰ ਆਪਾਂ ਨਹੀਂ ਮੌਤ ਤੋਂ ਡਰਦੇ। ਇਹੋ ਜਿਹੇ ਬੋਲ ਮੇਰੇ ਉਸ ਬਾਣੀ ਦੇ ਜਾਪ ਨਾਲ ਹੋ ਗਏ। ਸੋ ਖਾਲਸਾ ਜੀ, ਇਸ ਬਾਣੀ ਵਿੱਚ ਬੜੀਆਂ ਬਰਕਤਾਂ ਨੇ। ਜਿਨ੍ਹਾਂ ਘਰਾਂ ਵਿੱਚ ਦਸਵੇਂ ਪਾਤਸ਼ਾਹ ਦੀ ਬਾਣੀ ਪੜ੍ਹੀ ਜਾਂਦੀ ਹੈ, ਦਸਮ ਪਾਤਸ਼ਾਹ ਦੀ ਬਾਣੀ ਪੜ੍ਹੀ ਜਾਂਦੀ ਹੈ, ਦਸਮ ਗ੍ਰੰਥ ਦੀ ਬਾਣੀ, ਉਹਨਾਂ ਘਰਾਂ ਦੇ ਵਿੱਚ ਬਰਕਤਾਂ ਨੇ। ਉਹਨਾਂ ਘਰਾਂ ਘਰਾਂ ਦੇ ਵਿੱਚ ਯੋਧੇ ਪੈਦਾ ਹੋਣਗੇ, ਉਹਨਾਂ ਘਰਾਂ ਦੇ ਵਿੱਚ ਸਦਾ ਸੁੱਖ ਰਹਿਣਗੇ। ਜੇ ਦੁੱਖ ਆ ਵੀ ਜਾਣਗੇ ਤੇ ਕਰੜੇ ਹੋ ਕੇ ਨਹੀਂ, ਹੱਸ ਕੇ ਗੁਜ਼ਾਰ ਦਿੰਦੇ ਨੇ ਗੁਰਸਿੱਖ ਐਸੇ ਦੁੱਖਾਂ ਨੂੰ। ਕਿਉਂ? ਕਿਉਂਕਿ ਦਸਮ ਪਾਤਸ਼ਾਹ ਦੀ ਬਾਣੀ ਦੀ ਬਹੁਤ ਬਰਕਤ ਹੈ ਖਾਲਸਾ ਜੀ। ਇਹ ਸਾਨੂੰ ਸਾਡੇ ਕੋਲੋਂ ਦੂਰ ਕਰਨ ਦੀ ਇੱਕ ਉਹਨਾਂ ਨੇ ਜੁਗਤੀ ਲੱਭੀ ਸੀ, ਕਿਵੇਂ ਇਹਨਾਂ ਨੂੰ ਦੂਰ ਕਰ ਸਕੀਏ ਇਹਨਾਂ ਦੀ ਬਾਣੀ ਤੋਂ, ਕਿ ਇਹ ਜਿਹੜੇ ਸੂਰਮੇ ਇਹਨਾਂ ਦੇ ਘਰ ਪੈਦਾ ਹੁੰਦੇ ਖਤਮ ਹੋ ਸਕੇ। ਤੇ ਤੁਸੀਂ ਸੱਚ ਜਾਣਿਓ, ਜਦੋਂ ਦੀ ਸਾਡੇ ਗੁਰਸਿੱਖਾਂ ਨੇ ਦਸਮ ਦੀ ਬਾਣੀ ਨੂੰ ਪੜ੍ਹਨਾ ਛੱਡਿਆ, ਵਿਚਾਰਨਾ ਛੱਡਿਆ, ਨਾ ਨਿਤਨੇਮ ਵਿੱਚੋਂ ਕੱਢਿਆ, ਉਸ ਦਿਨ ਤੋਂ ਸਾਡੇ ਸਿੱਖਾਂ ਦੇ ਵਿੱਚ ਸੂਰਮੇ ਐਸੇ ਨਹੀਂ ਜੰਮੇ ਜਿਹੜੇ ਸੂਰਮੇ ਬਾਬਾ ਬਚਿੱਤਰ ਸਿੰਘ ਸਾਹਿਬ ਵਰਗੇ। ਜਿਹੜੀਆਂ ਮਾਵਾਂ ਨੇ ਦਸਮ ਪਾਤਸ਼ਾਹ ਦੀ ਬਾਣੀ ਦੇ ਜਾਪ ਕੀਤੇ ਨੇ, ਉਹਨਾਂ ਦੇ ਘਰੇ ਸੰਤ ਬਾਬਾ ਜਰਨੈਲ ਸਿੰਘ ਵਰਗੇ ਸੂਰਮੇ, ਭਾਈ ਅਮਰੀਕ ਸਿੰਘ ਵਰਗੇ ਜੀ ਸੂਰਮੇ, ਇਹੋ ਜਿਹੇ ਮਹਾਨ ਸੂਰਮੇ ਜਿਨ੍ਹਾਂ ਨੇ ਸ਼ਹਾਦਤ ਹਾਸਲ ਕੀਤੀ ਹੈ, ਉਹ ਪੈਦਾ ਹੋਏ। ਨਹੀਂ ਤਾਂ ਸਾਡੇ ਘਰਾਂ ਦੇ ਵਿੱਚ ਸਾਡੇ ਬੱਚੇ ਹਨੇਰੇ ਤੋਂ ਡਰਦੇ ਨੇ, ਸਾਡੇ ਬੱਚੇ ਸ਼ਸਤਰ ਤੋਂ ਡਰਦੇ ਨੇ, ਸਾਡੇ ਬੱਚੇ ਬਾਹਰ ਇਕੱਲੇ ਖਲੋਣ ਤੋਂ ਡਰਦੇ ਨੇ। ਇਹ ਕਿਉਂ ਹੋ ਰਿਹਾ ਖਾਲਸਾ ਜੀ? ਸਾਡੇ ਕੋਲ ਦਸਮ ਦੀ ਬਾਣੀ ਨਹੀਂ। ਗੁਰਸਿੱਖ ਕਦੇ ਕਿਸੇ ਤੋਂ ਡਰਦਾ ਨਹੀਂ, ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਡਰਦਾ ਹੈ, ਉਹਦਾ ਭੈ ਰੱਖਦਾ ਹੈ, ਪ੍ਰੇਮ ਰੱਖਦਾ ਹੈ, ਹੋਰ ਕਿਸੇ ਸ਼ੈ ਤੋਂ ਡਰਦਾ ਨਹੀਂ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਤੱਕੋ, ਉਹਨਾਂ ਨੇ ਤਾਂ ਮੌਤ ਨੂੰ ਅੱਗੇ ਲਾ ਲਿਆ ਸੀ।
ਸੋ ਇਹ ਦਸਮ ਬਾਣੀ ਦਾ ਪ੍ਰਤਾਪ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬੜਾ ਅਭਿਆਸ ਕਰਦੇ ਸਨ, ਬਾਬਾ ਨੋਹਰ ਸਿੰਘ ਸਾਹਿਬ ਚੰਡੀ ਦੀ ਵਾਰ ਦੇ ਅਭਿਆਸ ਕਰਦੇ ਸਨ। ਇਹ ਬਾਣੀਆਂ ਦੀ ਬਰਕਤ ਹੋਇਆ ਕਰਦੀ ਹੈ। ਬਾਣੀ ਸ਼ਕਤੀ ਰੂਪ ਹੈ। ਜੇ ਕੋਈ ਮੰਨ ਕੇ ਚੱਲੇ, ਇਸ ਬਾਣੀ ਦਾ ਅਭਿਆਸ ਕਰੇ, ਉਹਨਾਂ ਦੇ ਘਰੇ ਹਰ ਸੁੱਖ ਪ੍ਰਾਪਤ ਹੋਵੇਗਾ। ਮਹਾਰਾਜ ਜੀ ਇਸ ਬਾਣੀ ਵਿੱਚ ਕਹਿੰਦੇ ਨੇ ਕਿ ਜਿਹੜਾ ਇਹ ਬਾਣੀ ਨੂੰ ਜਪੇਗਾ ਉਹਨੂੰ ਕੀ ਮਿਲੇਗਾ? ਉਹਨੂੰ ਮੁਕਤੀ ਮਿਲੇਗੀ। ਇਸ ਬਾਣੀ ਦੇ ਪ੍ਰਤਾਪ ਨੂੰ ਕੋਈ ਕਹਿ ਨਹੀਂ ਸਕਦਾ। ਐਸੀ ਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਦੀ ਝੋਲੀ ਪਾਈ ਹੈ। ਸੋ ਅਸੀਂ ਮਹਾਰਾਜ ਦੇ ਪੁੱਤਰ ਬਣੀਏ, ਨਾ ਕਿ ਮਹਾਰਾਜ ਦੀ ਬਾਣੀ ਨੂੰ ਨਿੰਦੀਏ, ਨਾ ਕਿ ਬਾਣੀ ਦੀ ਮਹਾਰਾਜ ਦੀ ਬਾਣੀ ਦੀ ਨਿਰਾਦਰੀ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦਾ ਸੁ- ਸ਼ੁਕਰ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਸਾਨੂੰ ਪ੍ਰੇਮ ਬਣ ਆਵੇ ਤੇਰੀ ਬਾਣੀ ਨਾਲ, ਸਾਡੇ ਮਨ ਦੇ ਵਿੱਚ ਖੁਸ਼ੀ ਆਵੇ ਜਦੋਂ ਵੀ ਤੇਰੀ ਬਾਣੀ ਦਾ ਜਾਪ ਕਰੀਏ, ਦਸਮ ਦੀ ਬਾਣੀ ਦਾ ਜਾਪ ਕਰੀਏ। ਸਾਡੇ ਅੰਦਰ ਜੇ ਕੋਈ ਫੁਰਨਾ ਬਣਦਾ ਸਤਿਗੁਰੂ ਉਹਨੂੰ ਆਪ ਹੀ ਮੇਟੀ, ਆਪ ਉਸ ਤਰਕ ਦਾ ਮਹਾਰਾਜ ਜੀ ਜਵਾਬ ਦਿਓ। ਸੱਚੇ ਪਾਤਸ਼ਾਹ ਕਿਰਪਾ ਕਰਿਓ ਮਹਾਰਾਜ ਜੀ, ਇਹ ਬਾਣੀ ਦੇ ਲੜ ਅਸੀਂ ਲੱਗ ਜਾਈਏ, ਸਾਡੇ ਪੰਥ ਦੇ ਕੋਲ ਦਸਮ ਪਾਤਸ਼ਾਹ ਦੀ ਬਾਣੀ ਦੇ ਅਭਿਆਸ ਆ ਜਾਣ। ਸੋ ਖਾਲਸਾ ਜੀ ਜ਼ਰੂਰ ਬਾਣੀ ਦਾ ਜਾਪ ਕਰੀਏ, ਸ਼੍ਰੀ ਜਾਪ ਸਾਹਿਬ ਜੀ ਦੀ ਬਾਣੀ, ਪਵਿੱਤਰ ਬਾਣੀ ਦੇ ਜਾਪ ਕਰੀਏ, ਜਿੰਨੇ ਹੋ ਸਕਣ ਤੁਸੀਂ ਕਰ ਸਕਦੇ ਹੋ। ਇਹ ਬਾਣੀ ਵਿੱਚ ਐਸੀ ਬਰਕਤ ਹੈ, ਤੁਸੀਂ ਦਸ ਦਿਨ ਕਰਕੇ ਵੇਖ ਲਓ, ਦਸਾਂ ਦਿਨਾਂ ਦੇ ਵਿੱਚ ਤੁਹਾਨੂੰ ਕੁਛ ਨਾ ਕੁਛ ਇਹ ਬਾਣੀ ਦਿਖਾ ਦੇਵੇਗੀ ਭਾਈ ਹਾਂ ਇਹ ਬਾਣੀ ਵਿੱਚ ਸ਼ਕਤੀ ਹੈ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।